ਕਾਦੀਆਂ ਤੋਂ ਦੂਜਾ ਵਿਸ਼ਾਲ ਲੰਗਰ ਮਾਤਾ ਛਿੰਨਮਸਤਿਕਾ ਹਿਮਾਚਲ ਪ੍ਰਦੇਸ਼ ਮੁਬਾਰਕਪੁਰ ਦੇ ਲਾਗੇ ਕਾਦੀਆਂ ਸ਼ਹਿਰ ਦੇ ਸਹਿਯੋਗ ਦੇ ਨਾਲ ਮੁੱਖ ਸੇਵਾਦਾਰ ਮਨੋਜ ਕੁਮਾਰ ਨਾ ਦੱਸਿਆ, ਇਹ ਕਾਦੀਆਂ ਸ਼ਹਿਰ ਵਾਸੀਆਂ ਦਾ ਲੰਗਰ ਹੈ। ਸੰਗਤ ਸਹਿਯੋਗ ਦੇ ਨਾਲ ਮਾਤਾ ਰਾਣੀ ਦੀ ਕਿਰਪਾ ਨਾਲ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਹਾਂ।
ਜੈ ਮਾਤਾ ਚਿੰਤਪੁਰਨੀ ਜੀ, ਮੈਂ ਤੁਹਾਡਾ ਆਪਣਾ ਵਿਸ਼ਾਲ ਮਨੀ ਮੁਕੇਰੀਆਂ। ਜੋ ਪਿੱਛੇ ਤੁਸੀਂ ਭਜਨ ਸੁਣ ਰਹੇ ਹੋ, ਇਹਨੂੰ ਸਰਚ ਕਰੋ ਹੁਣੇ ਹੀ, ਮੇਰੀ ਚਿੰਤਪੁਰਨੀ ਮਾਂ ਬਾਈ ਵਿਸ਼ਾਲ ਮਨੀ, ਔਰ ਸ਼ੇਅਰ ਕਰੋ, ਸਪੋਰਟ ਕਰੋ। ਔਰ ਨਾਲ ਦੇ ਨਾਲ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ। ਦੂਸਰਾ ਵਿਸ਼ਾਲ ਲੰਗਰ ਮਾਂ ਛਿੰਨਮਸਤਿਕਾ ਲੰਗਰ ਕਮੇਟੀ ਕਾਦੀਆਂ ਵੱਲੋਂ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹਰ ਸਾਲ ਜਿਹੜਾ ਚਿੰਤਪੁਰਨੀ ਦੇ ਦਰਬਾਰ ਤੇ ਲਗਾਇਆ ਜਾਂਦਾ ਹੈ ਔਰ ਇਹ ਲੰਗਰ 9, 10, 11, 12, 13 ਅਗਸਤ ਨੂੰ ਲਗਾਇਆ ਜਾਏਗਾ। ਔਰ ਤੁਸੀਂ ਬੰਬੇ ਪਿਕਨਿਕ ਸਪੋਟ ਤੋਂ 200 ਮੀਟਰ ਪਹਿਲਾਂ, ਜ਼ਿਲ੍ਹਾ ਊਨਾ ਔਰ ਚਿੰਤਪੁਰਨੀ ਰੋਡ ਤੇ ਲਗਵਾਇਆ ਜਾਂਦਾ ਹਰ ਸਾਲ ਲੰਗਰ। ਔਰ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਣਾ ਹੈ, ਯੋਗਦਾਨ ਪਾ ਸਕਦੇ ਹੋ। ਔਰ ਜ਼ਰੂਰ ਕਮੇਟੀ ਦੇ ਨਾਲ ਸਹਿਯੋਗ ਕਰਨਾ ਜੀ ਔਰ ਸਾਡੇ ਭਜਨ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਜੈ ਮਾਤਾ ਚਿੰਤਪੁਰਨੀ ਜੀ।
ਜੈ ਮਾਤਾ ਦੀ ਜੀ, ਮੈਂ ਤੁਹਾਡਾ ਸਭ ਦਾ ਲਵਿਸ਼ ਲਵ। ਔਰ ਮਾਤਾ ਰਾਣੀ ਦਾ ਮੇਲਾ ਆ ਗਿਆ, ਸਾਵਨ ਆ ਗਿਆ, ਚਿੰਤਪੁਰਨੀ ਜੀ ਦਾ ਮੇਲਾ ਜੋ ਕਿ ਬਹੁਤ ਸ਼ਰਧਾ ਤੇ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਹੈ। ਔਰ ਇਸ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਛਿੰਨਮਸਤਿਕਾ ਲੰਗਰ ਕਮੇਟੀ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਦੂਸਰਾ ਵਿਸ਼ਾਲ ਲੰਗਰ ਲਗਾਇਆ ਜਾ ਰਿਹਾ, ਜੋ ਕਿ ਬੰਬੇ ਪਿਕਨਿਕ ਸਪੋਟ ਤੋਂ 200 ਮੀਟਰ ਪਹਿਲਾਂ ਲਗਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਸੇਵਾਦਾਰਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਮਾਤਾ ਰਾਣੀ ਦੇ ਮੇਲੇ ਦੀਆਂ। ਇਹ ਲੰਗਰ 9 ਅਗਸਤ ਤੋਂ ਲੈ ਕੇ 13 ਅਗਸਤ ਤੱਕ ਲਗਾਇਆ ਜਾਏਗਾ। ਜੇ ਕਿਸੇ ਨੇ ਸੇਵਾ ਦੇਣੀ ਹੈ ਤੇ ਜੋ ਵੀ ਨੰਬਰ ਨੇ ਉਹਨਾਂ ਉੱਪਰ ਕੰਟੈਕਟ ਕਰਕੇ ਇਹਨਾਂ ਨੂੰ ਯੋਗਦਾਨ ਦੇ ਸਕਦਾ ਹੈ। ਸਾਰੇ ਸੇਵਾਦਾਰਾਂ ਨੂੰ ਬਹੁਤ ਸਾਰੀਆਂ ਵਧਾਈਆਂ ਮੇਲੇ ਦੀਆਂ। ਮਾਤਾ ਰਾਣੀ ਸਭ ਦੇ ਉੱਪਰ ਕਿਰਪਾ ਕਰੇ। ਜੈ ਮਾਤਾ ਦੀ।
ਜੈਕਾਰਾ ਮਾਂ ਚਿੰਤਪੁਰਨੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਆਪ ਜੀ ਦੇ ਸ਼ਹਿਰ ਕਾਦੀਆਂ ਤੋਂ ਦੂਸਰਾ ਵਿਸ਼ਾਲ ਲੰਗਰ ਮਾਂ ਛਿੰਨਮਸਤਿਕਾ ਲੰਗਰ ਕਮੇਟੀ ਵੱਲੋਂ ਲਿਜਾਇਆ ਜਾ ਰਿਹਾ ਹੈ ਤੇ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਉਹ ਹੋ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਦੇ ਰਹੇ ਆ, ਕੋਈ ਧਨ ਦੇ ਰੂਪ 'ਚ, ਕੋਈ ਰਾਸ਼ਨ ਦੇ ਰੂਪ 'ਚ, ਕੋਈ ਮੇਰੇ ਨਾਲ ਜਾ ਕੇ ਇਸ ਜਗ੍ਹਾ ਦੇ ਉੱਤੇ ਸੇਵਾ ਕਰਨ ਵਾਸਤੇ ਜਿਹੜੇ ਤਿਆਰ ਹੋਏ ਨੇ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹਾਂ। ਇਹ ਲੰਗਰ ਕੋਈ ਮੇਰਾ ਇਕੱਲੇ ਦਾ ਲੰਗਰ ਨਹੀਂ ਹੈ, ਮਾਂ ਚਿੰਤਪੁਰਨੀ ਦੇ ਨਾਂ ਦਾ ਲੰਗਰ ਹੈ। ਤੇ ਠੀਕ ਹੈ, ਉਪਰਾਲਾ ਕਰਨ ਚ ਮਹਾਰਾਣੀ ਨੇ ਮੈਨੂੰ ਸੇਵਾ ਬਖਸ਼ੀ, ਪਰ ਅੱਜ ਇਹ ਮੇਰੇ ਇਕੱਲੇ ਦਾ ਨਹੀਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਇਹ ਲੰਗਰ ਤੁਹਾਡੇ ਆਪਣੇ ਸ਼ਹਿਰ ਕਾਦੀਆਂ ਦਾ, ਦਿਲ ਖੋਲ੍ਹ ਕੇ ਸੇਵਾ ਕਰੋ, ਨਾਲ ਚੱਲੋ, ਚੱਲ ਕੇ ਉੱਥੇ ਮਹਾਰਾਣੀ ਦੇ ਲੰਗਰ ਭੰਡਾਰੇ ਨੂੰ ਵਧੀਆ ਕਰ ਸਕੀਏ। ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦਾ ਸਹਿਯੋਗ ਦਿਓ। ਇਹ ਦੁਬਾਰਾ ਤੋਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਮਿਲ ਕੇ ਮੇਰੇ ਨਾਲ ਚੱਲੀਏ। ਮਾਂ ਚਿੰਤਪੁਰਨੀ ਦਾ ਲੰਗਰ 9, 10, 11, 12 ਤੇ 13, 5 ਦਿਨ ਦਾ ਲੰਗਰ ਮਾਂ ਛਿੰਨਮਸਤਿਕਾ ਲੰਗਰ ਕਮੇਟੀ ਵੱਲੋਂ ਬੰਬੇ ਪਿਕਨਿਕ ਸਪੌਟ ਜਿਹੜਾ ਹੈ ਮਾਂ ਚਿੰਤਪੁਰਨੀ ਰੋਡ ਦੇ ਉੱਤੇ, ਉਹ ਤੋਂ 200-300 ਮੀਟਰ ਪਿੱਛੇ ਹੈ, ਮੁਬਾਰਕਪੁਰ ਤੋਂ 2-3 ਕਿਲੋਮੀਟਰ ਅੱਗੇ ਲਗਾਇਆ ਜਾ ਰਿਹਾ ਹੈ।
ਸਾਰਿਆਂ ਨੂੰ ਹੱਥ ਜੋੜ ਕੇ ਦੁਬਾਰਾ ਤੋਂ ਬੇਨਤੀ ਹੈ, ਇਹ ਲੰਗਰ ਤੁਹਾਡੇ ਸਾਰਿਆਂ ਦਾ ਹੈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੈ। ਮੈਂ ਸਾਰੀ ਉਮਰ ਰਿਣੀ ਹਾਂ ਤੁਹਾਡਾ ਕਿ ਤੁਸੀਂ ਇੰਨਾ ਮੇਰਾ ਸਾਥ ਦੇ ਰਹੇ ਹੋ, ਹਰ ਤਰ੍ਹਾਂ ਦਾ ਪੈਸੇ ਦੇ ਰੂਪ 'ਚ, ਰਾਸ਼ਨ ਦੇ ਰੂਪ 'ਚ, ਮੇਰੇ ਨਾਲ ਚੱਲ ਕੇ ਲੋਕਾਂ ਕੋਲ ਸੇਵਾ ਇਕੱਠੀ ਕਰਨ ਦੇ ਰੂਪ 'ਚ। ਮੈਂ ਹਰ ਬੰਦੇ ਨੂੰ ਦਿਲੋਂ ਨਮਨ ਕਰਦਾ ਹਾਂ। ਇਸੇ ਤਰ੍ਹਾਂ ਹੀ ਕਿਰਪਾ ਬਣਾਏ ਰੱਖੋ ਤੇ ਇਸ ਲੰਗਰ ਨੂੰ ਇਸੇ ਤਰ੍ਹਾਂ ਹੀ ਮਾਂ ਚਿੰਤਪੁਰਨੀ ਦੇ ਚਰਨਾਂ 'ਚ ਅਸੀਂ ਹਰ ਸਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੇ ਮਾਂ ਚਿੰਤਪੁਰਨੀ ਦੀ ਕਿਰਪਾ ਨਾਲ ਲਿਜਾ ਸਕੀਏ। ਦੁਬਾਰਾ ਤੋਂ ਬੇਨਤੀ ਹੈ, 8, 9, 10, 11, 12, 13, ਸੌਰੀ, 9, 10, 11, 12, 13 ਨੂੰ 5 ਦਿਨ ਦਾ ਲੰਗਰ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ, ਜ਼ਰੂਰ ਪਹੁੰਚੋ। ਸੇਵਾ ਤੁਸੀਂ ਦੇਤੀ ਹੈ, ਸੇਵਾ ਤੁਸੀਂ ਦੇ ਰਹੇ ਹੋ। ਸਭ ਤੋਂ ਵੱਡੀ ਸੇਵਾ ਹੈ ਕਿ ਤੁਸੀਂ ਉੱਥੇ ਆਣ ਕੇ ਸੇਵਾ ਕਰੋ ਤੇ ਮਹਾਰਾਣੀ ਦਾ ਲੰਗਰ ਤੁਸੀਂ ਆਪ ਸਾਰੇ ਮਿਲ ਕੇ ਵਰਤਾਓ ਤੇ ਮਹਾਰਾਣੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਮਾਂ ਚਿੰਤਪੁਰਨੀ।